ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਿਬੜੇ ਤਿਬੜੇ ਫਿਰਦੇ ਆ ਜੀ ਡਿਊਟੀ ਤੇ, ਹਨਾ, ਡਿਊਟੀ ਚੱਲ ਰਹੀ ਆ, ਡਿਊਟੀ ਟਾਈਮ। ਤੇ ਮੀਂਹ ਪੈ ਰਿਹਾ ਜੀ ਮੱਠਾ ਮੱਠਾ। ਆ ਹੁਣੇ ਨਿਕਲਿਆ ਮੈਂ ਮੀਂਹ 'ਚ, ਡੰਗਰ ਚੋ ਰਹੇ ਤੇ ਮੱਝਾਂ। ਕੰਮ ਅੱਜ ਹੋ ਗਿਆ ਜੀ ਲੇਟ ਸਾਰਾ, ਕਿਉਂਕਿ ਲਾਈਟ ਹੈ ਨਹੀਂ ਤੀ ਸਵੇਰ ਦੀ। ਲਾਈਟ ਬਗੈਰ ਤੁਹਾਨੂੰ ਪਤਾ ਫਿਰ ਔਖਾ ਹੋ ਜਾਂਦਾ ਕੰਮ। ਸਾਰਾ ਸਰਕਲ ਲਾਈਟ ਨਾਲ ਹੀ ਚੱਲਦਾ, ਹਨਾ। ਤੇ ਹੁਣ ਵੀ ਫਿਰ ਲਾਈਟ ਨਾ ਹੋਣ ਕਰਕੇ ਫਿਰ ਹਨੇਰੇ 'ਚ ਕਰਨਾ ਪੈਂਦਾ, ਫਿਰ ਲਾਈਟਾਂ ਲੂਟਾਂ ਫੋਨਾਂ ਦੀਆਂ ਬਾਲ ਕੇ, ਹਨਾ। ਇਨਵਰਟਰ ਵਾਲਾ ਇੱਧਰ ਕਰਾਇਆ ਹੋਇਆ ਤਾ ਜੀ ਸਿਸਟਮ ਇਨਵਰਟਰ ਵਾਲਾ, ਪਰ ਉਹ ਪਿੱਛੇ ਜੇ ਨਾ ਸਾਡੇ ਲੋਡ ਪੈ ਕੇ ਉਹ ਤਾਰ ਸੜ ਗਈ ਤੀ, ਉਹ ਜਦ ਕਨੈਕਸ਼ਨ ਕੱਟ ਹੋ ਗਿਆ ਤਾ ਇਨਵਰਟਰ ਵਾਲਾ ਇੱਧਰ ਡੰਗਰਾਂ ਵੱਲ ਦਾ। ਉਹ ਹੁਣ ਕਰਾਉਣਾ ਹੈ, ਜਦ ਕਿਤੇ ਲੋਡ ਇਹੋ ਜਿਹਾ ਟਾਈਮ ਆਉਂਦਾ ਫੇਰ ਯਾਦ ਆਉਂਦਾ, ਉੱਦਾਂ ਯਾਦ ਹੀ ਨਹੀਂ ਆਉਂਦਾ ਜੀ। ਹੁਣ ਕਰਾਉਂਦੇ ਆ ਜੀ ਦੁਬਾਰਾ ਉਹ ਕਰਾਉਣਾ ਸਿਸਟਮ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਆਪਣਾ ਦਿਖਾਇਆ ਜਾਵੇ ਵਿਊ ਅੱਜ ਮੀਂਹ ਦਾ। ਬਹੁਤ ਦੇਰ ਬਾਅਦ ਮੀਂਹ ਪਿਆ। ਹੁਣ ਤਾਂ ਕਣਕਾਂ ਨੂੰ ਲੋੜ ਏ ਲੋੜ ਤੀ ਜੀ ਮੀਂਹ ਦੀ, ਕਿਉਂਕਿ ਇੱਕ ਤਾਂ ਇਦਾਂ ਏ ਵੀ ਹਾਂ, ਮੈਂ ਤੁਹਾਨੂੰ ਬੈਕ ਕੈਮਰਾ ਘੁਮਾ ਕੇ ਦਿਖਾਉਂਦਾ। ਆਹ ਦੇਖੋ, ਹੁਣ ਜਿੱਦਾਂ ਆਹ ਤਾਂ ਕਣਕ ਚਲੋ ਨਿਆਣੀ ਆ, ਇਹ ਤਾਂ ਲੇਟ ਬੀਜ ਹੋਈ ਵੀ ਆ। ਹੁਣ ਜਿੱਦਾਂ ਉਹ ਕਣਕ ਆ ਨਾ ਜੀ ਸਾਹਮਣੇ, ਇਹ ਕਣਕਾਂ ਹੁਣ ਮੰਨ ਲਓ ਹੁਣ ਐ ਨਸਾਰੇ ਪਰ ਆ। ਹੁਣ ਇਹਨਾਂ ਨੂੰ, ਵੈਸੇ ਮੇਰੇ ਫੋਨ ਦੀ ਐਡੀ ਕਲੈਰਿਟੀ ਜ਼ਿਆਦਾ ਹੈ ਨਹੀਂ, ਆਈਫੋਨ ਆਈਫੋਨ ਹੀ ਹੁੰਦਾ, ਇਹ ਦੂਜਾ ਏ। ਤੇ ਇਹ ਹੁਣ ਜਿੱਦਾਂ ਮੰਨ ਲਓ ਤੇਲੀਆ ਤੂਲੀਆ ਪੈਣਾ ਏ ਕਣਕਾਂ ਨੂੰ, ਹਨਾ, ਸਪਰੇਅ ਹੋਣੀ ਆ, ਪੀਲੀ ਪੁੰਗੀ ਪੈ ਜਾਂਦੀ। ਹੁਣ ਗਾਹਾਂ ਗਾਹਾਂ ਬਿਮਾਰੀਆਂ ਠਮਾਰੀਆਂ ਤੁਹਾਨੂੰ ਪਤਾ ਫਸਲਾਂ ਨੂੰ ਵੀ ਬਹੁਤ ਲੱਗ ਗਈਆਂ। ਤਾਂ ਉਹਦੇ ਕਰਕੇ ਨਾ ਮਤਲਬ ਇਹ ਮੀਂਹ ਇੰਨਾ ਲਾਹੇਵੰਦ ਆ ਇਸ ਚੀਜ਼ ਵਾਸਤੇ, ਇਹਨੇ ਸਾਰੀਆਂ ਬਿਮਾਰੀਆਂ ਧੋ ਦੇਣੀਆਂ ਕਣਕਾਂ ਦੀਆਂ। ਤੇ ਤੇਲੀਆ ਵੀ ਇਹਨੇ ਚੱਕ ਦੇਣਾ, ਉਹ ਮੱਛਰ ਹੁੰਦਾ ਬਰੀਕ ਜਿਹਾ ਬਿਲਕੁਲ, ਜਾਨ ਜੂਨ ਉਹਦੇ ਮਾ ਹੁੰਦੀ ਨਹੀਂ ਵੈਸੇ, ਉਹ ਤਾਂ ਥੋੜ੍ਹੇ ਜਿਹੇ ਮੀਂਹ ਨਾਲੇ ਗਿਰ ਜਾਂਦਾ। ਤੇ ਮਤਲਬ ਜੇ ਕਿਤੇ ਥੋੜ੍ਹਾ ਜਿਹਾ ਛਿੜਕਾ ਤੇਜ਼ ਪੈ ਗਿਆ ਇੱਕ ਵਾਰ ਹੋਰ ਮਾੜਾ ਜਿਹਾ, ਬਿਮਾਰੀਆਂ ਧੋ ਹੋ ਜਾਣੀਆਂ ਸਾਰੀਆਂ ਹੀ ਕਣਕ ਦੀਆਂ। ਚਲੋ ਜ਼ਿਮੀਂਦਾਰਾਂ ਦਾ ਫਾਇਦਾ ਹੋ ਜਾਊਗਾ। ਤੇ ਮਾੜੇ ਜਿਹਾ ਉੱਦਾਂ ਜਿੱਦਾਂ ਹੁਣ ਆਹ ਘੰਡ ਬੈਠੇ ਪਏ ਆ, ਗਲੇ ਬੈਠੇ ਪਏ ਆ, ਉਹ ਚੀਜ਼ ਤੇ ਵੀ ਰਾਹਤ ਮਿਲ ਜੂਗੀ। ਕਿਉਂਕਿ ਇੱਦਾਂ ਜੀ ਹੁਣ ਸੁੱਕੀ ਠੰਡ ਨਾ ਖਰਾਬ ਕਰਦੀ, ਤੁਹਾਨੂੰ ਪਤਾ ਹੀ ਆ। ਆਹ ਜਿਹੜੇ ਬੋਲ ਬੈਠੇ ਵੇ ਆ, ਇਹੀ ਕਾਰਨ ਆ ਜੀ ਇਹ। ਕਦੇ ਕੋਈ ਬਿਮਾਰ ਹੋ ਗਿਆ, ਹੁਣ ਜੈਸਮੀਨ ਕੱਲ੍ਹ ਦੀ ਬਿਮਾਰ ਚੱਲਦੀ ਤੀ, ਉਹਦੇ ਮਤਲਬ ਖਾਂਸੀ ਜ਼ੁਕਾਮ ਜਿਹਾ ਵੀ ਹੋਇਆ ਵਾ, ਘਬਰਾਹਟ ਜਿਹੀ ਹੋਈ ਜਾਂਦੀ ਤੀ। ਪਰ ਹੁਣ ਉਹਦੀ ਦਵਾਈ ਚੇਂਜ ਕਰਾਈ ਤੀ ਅਸੀਂ ਡਾਕਟਰ ਸਾਹਿਬ ਤੋਂ, ਡਾਕਟਰ ਹੋਰ ਦੇਖਿਆ ਤਾਂ, ਤੇ ਪਰ ਹੁਣ ਉਹਦਾ ਰਾਤ ਦਾ ਬੁਖਾਰ ਚੜ੍ਹਨ ਲੱਗਿਆ ਵਾ ਜੀ।
ਉਹੀ ਇਹੋ ਜਿਹਾ ਬੁਖਾਰ ਵੀ ਇਹੋ ਜਿਹਾ ਨਾ, ਇਹ ਹੱਡ ਹੱਡ ਦੁਖਦਾ ਜੀ, ਹੱਡ ਹੱਡ। ਮੈਨੂੰ ਵੀ ਚੜ੍ਹ ਲਿਆ ਨਾ, ਮੈਨੂੰ ਤਾਂ ਪਤਾ ਏ, ਮੈਂ ਬੰਦੇ ਨੂੰ ਐਂ ਲੱਗਦਾ ਵੀ ਜਿੱਦਾਂ ਪਤਾ ਨਹੀਂ ਕਿੰਨਾ ਕੁ ਥੱਕਿਆ ਵਾ ਬੰਦਾ, ਹੁਣ ਉਹ ਸਿਸਟਮ ਹੋਇਆ ਵਾ। ਚਲੋ ਬਾਕੀ ਕੋਈ ਗੱਲ ਨਹੀਂ, ਇਹ ਵੀ ਜ਼ਿੰਦਗੀ ਦਾ ਹਿੱਸਾ, ਉਤਰਾਅ ਚੜ੍ਹਾਅ ਚੱਲੀ ਜਾਂਦੇ ਆ, ਹਨਾ। ਤੇ ਸਾਡੀ ਰਾਣੀ ਸੁੰਦਰਾ ਵੀ ਅੱਜ ਥੋੜ੍ਹੀ ਧੋ ਹੋ ਗਈ, ਨਹੀਂ ਤਾਂ ਇਹਦਾ ਬੁਰਾ ਹਾਲ ਇਹਦਾ ਵਿਚਾਰੀ ਦਾ। ਚਲੋ ਮੀਂਹ 'ਚ ਸਹੀ, ਮਾੜੀ ਸਾਫ਼ ਜੀ ਤਾਂ ਹੋਈ, ਵੈਸੇ ਹੁਣ ਧੁਆਣੀ ਆ ਇਹ, ਧੁਆ ਕੇ ਲੈ ਕੇ ਆਊਂਗਾ। ਇੱਧਰ ਟਰੈਕਟਰ ਵੀ ਧੋ ਹੋ ਗਿਆ ਭਾਈ ਮੀਂਹ 'ਚ, ਹਨਾ। ਤੇ ਹੁਣ ਧੁਆ ਕੇ ਲੈ ਕੇ ਆਉਣਾ ਗੱਡੀ ਨੂੰ, ਤਾਂ ਹੁਣ ਧੁਆ ਕੇ ਲੈ ਕੇ ਆਉਣਾ, ਮਾੜੀ ਜੀ ਹੁਣ ਸਾਫ਼ ਹੋਈ ਆ। ਲਓ ਜੀ, ਅੱਜ ਲਾ ਤੇ ਰੱਬ ਨੇ ਰੰਗ, ਹੈਂ। ਜੇ ਥੋੜ੍ਹਾ ਜਿਹਾ ਹੋਰ ਪੈ ਜਾਵੇ, ਵੈਸੇ ਹੈ ਵਧੀਆ, ਹਨਾ।
पानी नहीं लगाना पड़ेगा।
ਕਣਕ ਨੂੰ ਵੀ ਪਾਣੀ ਨਹੀਂ ਲਾਣਾ ਪੈਣਾ ਤੇ ਊਂ ਵੀ ਬਿਮਾਰੀਆਂ ਸ਼ਮਾਰੀਆਂ ਧੋ ਹੋ ਜੂਗੀਆਂ, ਹਨਾ। ਹਾਂ, ਜਾਕਟ ਪਾਉਂਦੇ ਆ।
ਉਹ ਤਾਂ ਮੀਂਹ ਆ ਬਾਹਰ, ਬਾਹਰ ਨਾ।
ਉਹ ਕੱਦੂ।
ਮੀਂਹ ਆ ਬਾਹਰ।
ਲੈ ਭਾਈ, ਚੱਕ ਗੋਦੀ।
ਬਾਹਰ ਨਹੀਂ ਜਾਣਾ, ਮੀਂਹ।
ਨੂਰੂ, ਬੁਲਾ ਦੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਉਹ ਮੀਂਹ ਪੈਂਦਾ, ਉੱਥੇ ਨਹੀਂ ਜਾਣਾ।
ਮੀਂਹ ਪੈਂਦਾ ਪੁੱਤ, ਬਾਹਰ ਨਹੀਂ ਜਾਣਾ।
ਤੇ ਮੀਂਹ ਹੁਣ ਪੈ ਗਿਆ, ਊਂ ਹੈ ਵਧੀਆ ਵਰਿੰਦਰ, ਬਿਮਾਰੀ ਠਮਾਰੀ ਹੈ ਨਾ।
ਬਿਮਾਰੀ ਬਿਮਾਰੀ ਤੇਲ ਤੂਲ ਹਟ ਜਾਏ।
ਹਾਂ, ਉਹ ਮੰਮੀ ਜਾਕਟ ਕਿੱਥੇ ਮੈਸਾਂ ਚੋ ਹੋਣੀਆਂ ਜੇ ਗਾਇਆਂ ਚੋਣੀਆਂ ਸਾਰੀਆਂ ਹੱਥ ਗਲੇ। ਕੋਈ ਨਾ, ਰਹਿਣ ਦੇ, ਹੁਣ ਫੇਰ ਪਾ ਲਾਂਗੇ।
ਵੱਟ ਤੇਰੇ ਕੋਲ ਹੈਗੀ?
ਹੈਗੀ, ਹੈਗੀ ਆ। ਲਓ ਵੀ, ਪੀਓ ਬਈ ਚਾਹ, ਹੁਣ ਫੇਰ ਕਰੀਏ ਡਿਊਟੀ ਸ਼ੁਰੂ, ਹੈਂ। ਹਾਂ, ਉਹ ਪਾਰਟੀ ਵਾਲੇ ਬੰਦੇ ਤੇਰੇ ਕਿਆ ਕਹਿੰਦੇ, ਕਾਦ ਆਉਣਾ?
ਉਹ ਹੋਲੀ ਖੇਲ ਕਰ ਆਵਾਂਗੇ।
ਹੋਲੀ ਖੇਲ ਕੇ ਆਉਂਗੇ, ਹੈਂ? ਠੀਕ ਆ, ਠੀਕ ਆ। ਹੋਲੀ ਵੈਸੇ ਮੇਨ ਤਿਉਹਾਰ ਆ ਵਰਿੰਦਰ ਤੁਹਾਡਾ।
ਤਿਉਹਾਰ ਹੈ।
ਦੀਵਾਲੀ ਵਾਂਗਣਾ ਮਨਾਉਂਦੇ ਕਹਿੰਦੇ ਹੋਲੀ ਤੁਹਾਡੇ, ਹਨਾ?
ਹੋਲੀ ਜ਼ਿਆਦਾ ਮਨਾਤਾ ਹੈ।
ਨਾ, ਦੀਵਾਲੀ ਵੀ ਮਨਾਉਂਦੇ, ਵੈਸੇ ਹੋਲੀ ਵੀ ਬਹੁਤ ਧੂਮਧਾਮ ਸੇ।
ਕਸ ਕੇ ਮਨਾਤਾ ਹੈ।
ਹਾਂ, ਪੂਰੀ ਜੋਰਾਂ ਸ਼ੋਰਾਂ ਤੇ ਹੈ। ਕਿਆ ਕਿਆ ਕਰਦੇ ਹੁੰਦੇ ਹੋਲੀ ਨੂੰ?
ਨਾ, ਹੋਲੀ ਨੂੰ क्या करता है, बकरा बढ़ता है।
ਹਾਂ, ਬੱਕਰਾ ਬਣਦਾ ਹੈ।
मीट खाता है, दारू पीता है, हाँ। रंग लगाता है, अबीर लगाता है।
ਹਾਂ।
फिर कपड़ा नवा पाता है।
ਹਾਂ, ਠੀਕ ਆ, ਠੀਕ ਆ। ਹੋਲੀ ਫੇਰ ਪੂਰੇ ਜੋਰਾਂ ਸ਼ੋਰਾਂ ਨਾਲ ਮਨਾ।
जोर चलता है।
ਤੂੰ ਕਿਆ ਖਾਂਦਾ ਹੁਣ? ਤੂੰ ਤਾਂ ਮੀਟ ਮੂਟ ਖਾਂਦਾ ਨਹੀਂ।
नहीं खाता है।
ਨਾ ਤੂੰ ਪੈਗ ਲਾਉਂਦਾ।
नहीं है।
ਹਾਂ, ਫੇਰ ਤੂੰ ਕਿੱਕਣਾ ਮਨਾਉਂਦਾ ਹੁੰਦਾ ਹੋਲੀ?
हमको तो कोई गुरुद्वारा में चले जाता है, मत्था मुत्था टेक लेता है।
ਹਾਂ, ਠੀਕ ਆ, ਠੀਕ ਆ।
ਹਾਂ, ਦੇਖ ਉੱਪਰ ਥੋੜਾ ਜਿਹਾ।
ਨਾ ਨਾ, ਠੀਕ ਆ। ਇਹਨੇ ਬੰਦੇ ਨੇ ਦੂਏ ਪਾਸੇ ਜਾਣਾ, ਉੱਧਰ ਜਾਣਾ ਦਿਹਾੜੀ ਪਰ?
ਨਹੀਂ, ਨਹੀਂ, ਅੱਜ ਆਪਣੇ ਕੋਲੇ ਆਉਣਾ, ਚੱਲ ਹਰਾ ਹੁਰਾ ਵੱਢਣ ਤਾਂ ਮਾੜੀ ਔਖੀ ਹੋ ਜਾਣੀ, ਤੂੜੀ ਦੇ ਟਰਾਲਾ ਭਰ ਲਿਆਉਂਦੇ ਆ।
ਅੱਛਾ, ਠੀਕ ਆ, ਠੀਕ ਆ।
ਕਿਆ ਮੌਸਮ ਖਰਾਬ ਆ, ਮੈਂ ਚੱਲ ਤੂੜੀ ਦਾ ਟਰਾਲਾ ਲੈ ਆਉਂਦੇ ਆ ਅੱਜ।
ਆਹੋ, ਚੱਲ ਉੱਥੇ ਤਾਂ ਸ਼ੈੱਡ ਮਾ ਅੰਦਰ ਹੀ ਵੜ ਜਾਣੀ ਟਰਾਲੀ, ਹਨਾ?
ਹਾਂ।
ਫੇਰ ਹੋਰ ਬੰਦਾ ਵੀ ਲੈ ਕੇ ਜਾਣਾ ਕੋਈ?
ਉਹਨੂੰ ਨੰਦ ਲਾਲ ਨੂੰ ਦੇਖਣ ਗਿਆ ਮੈਂ, ਚੱਲ ਤਿੰਨ ਬੰਦੇ ਇਹ ਹੋ ਜੂਗੇ, ਚੌਥਾ ਮੈਂ ਹੈਗਾ।
ਆਹੋ, ਅੱਜ ਮੀਂਹ ਕਰਕੇ ਉਹ ਵੀ ਵਿਹਲਾ ਹੀ ਹੋਣਾ, ਹਨਾ?
वो कम भी नहीं बढ़ होगा, ठीक है।
ਹਾਂ, ਕੱਖ ਕਿੱਥੇ ਆ ਹਜੇ ਮੈਂ?
टोका भी नहीं होना, पराली को मींह पएगा तो।
ਹਾਂ।
फिर डंगर भूखे रह जाएगा, क्या फायदा?
ਨਾ ਨਾ, ਆਹੋ, ਚੱਲ ਤੂੜੀ ਲਿਆਓ।
ਟਰਾਲੀ ਜਦ ਧੁੱਪ गेला, ਟੋਕਾ ਟੋਕ लेंगे।
ਆਹੋ ਆਹੋ, ਤੂੜੀ ਲਿਆਓ।
ਹੁਣ ਤਾਂ ਤੂੜੀ को काम है।
ਤੂੜੀ ਵੈਸੇ ਹੁਣ ਆਪਾਂ ਵਧੀਆ ਹਫ਼ਤਾ ਕੁ ਕੱਢਤਾ ਬਿਨਾਂ ਤੂੜੀ ਤੇ।
ਫਿਰ ਤਾਂ ਵਧੀਆ ਹੋ ਜਾਏਗਾ।
ਹਾਂ।
ਤਾਂ ਫਿਰ ਪਰਾਲੀ ਵੀ ਕੁਤਰੀ ਜਾਏਗਾ ਵਿੱਚ।
ਹਾਂ, ਹੁਣ ਤਾਂ ਪਰਾਲੀ ਓ ਚੱਲਦੀ ਰਹੀ, ਇੱਕ ਹਫ਼ਤਾ ਹੋ ਗਿਆ।
ਡੰਗਰ ਭੁੱਖੇ ਰੱਖ ਕੇ ਕੋਈ ਫਾਇਦਾ ਤੇ ਨਹੀਂ।
ਨਾ ਨਾ, ਡੰਗਰਾਂ ਬਗੈਰ ਕਾਹਦੇ ਜੋਗੇ ਯਾਰ, ਹੱਦ ਹੋ ਗਈ। ਉਹ ਕੱਦੂ, ਨੂਰੂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ। ਲਾ, ਕਹਿੰਦੀ ਨਾ।
ਬੁਲਾਉਣੀ ਨਹੀਂ?
ਠੰਡ ਲੱਗ ਜਾਣੀ ਤੈਨੂੰ। ਇਹ ਲੱਗੀ ਵੀ ਆਪਣੀ ਮਸਤੀ 'ਚ। ਉੱਧਰ ਬੰਦਾ ਸਾਡੇ ਭਾਈ ਬਿਮਾਰ ਪਏ ਆ ਅੰਦਰ, ਹੈਂ। ਬੰਦਿਆਂ ਦਾ ਪੇਸ਼ੈਂਟ ਇੱਕ ਵਾਰ ਸਾਰੇ ਹੀ ਬਣ ਲਏ, ਮਰੀਜ਼ ਸਾਰੇ ਹੀ ਹੋ ਲਏ। ਇੱਧਰ ਸਾਡੇ ਬਾਪੂ ਜੀ ਦਾ ਭਾਈ ਸਾਹਮਣੇ ਹੀ ਮੰਜਾ। ਹਾਂਜੀ, ਹਾਂਜੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਹਾਂ ਜੀ, ਠੀਕ ਆ ਜੀ।
ਇਹੋ ਜਿਹੀਆਂ ਮੌਜਾਂ ਮਿਲਣੀਆਂ ਕਿਤੇ।
ਹਾਂ।
ਹੈਂ ਬਾਪੂ?
ਬਿੰਦੇ ਦੇ ਸਿਰ ਤੇ ਕਰੀਆਂ।
ਬਿੰਦੇ ਦੇ ਸਿਰ ਤੇ ਕਰੀਆਂ। ਮੈਂ ਬਾਪੂ ਨੂੰ ਛੇੜਦਾ ਰਹਿੰਦਾ, ਮੌਜਾਂ ਭੁੱਲਣੀਆਂ ਨਹੀਂ ਇਹ ਬਾਪੂ।
ਇਹੋ ਜਿਹੀਆਂ ਮੌਜਾਂ ਮਿਲਣੀਆਂ ਨਹੀਂ ਜਿਹੜੀਆਂ ਬਿੰਦੇ ਦੇ ਸਿਰ ਤੇ ਕਰੀਆਂ।
ਭਾਈ ਸਾਨੂੰ ਵੀ ਪਹਿਲਾਂ ਮੌਜਾਂ ਕਰਾਈਆਂ।
ਹਾਂ।
ਹੈਂ?
ਹੁਣ ਮੈਂ ਤੁਹਾਡੇ ਸਿਰ ਤੇ ਕਰਨੀ।
ਹਾਂ, ਹੁਣ ਸਾਡੇ ਸਿਰ ਤੇ ਮੌਜਾਂ ਕਰਦੇ ਆ ਫਾਦਰ ਸਾਹਿਬ, ਠੀਕ ਨੀ? ਹਾਂ, ਨਾ ਨਾ, ਠੀਕ ਆ, ਵਧੀਆ ਗੱਲ ਆ। ਤੇ ਬਾਬਾ ਜੀ, ਮੀਂਹ ਪੈ ਲਿਆ ਫਿਰ।
ਸ਼ੁਕਰ ਆ ਬਾਬਾ, ਸ਼ੁਕਰ ਆ। ਉਹ ਮੀਂਹ ਪੈ ਗਿਆ, ਤੇਲੀਆ ਤੂਲੀਆ ਝੜ ਜੂ।
ਹਾਂ।
ਕਣਕਾਂ ਵਧੀਆ ਹੋ ਜੂਗੀਆਂ।
ਹਾਂ, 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 ਹਾਂ। ਹਾਂਜੀ। ਉਹੀ ਗੱਲ ਆ, ਬਿਮਾਰੀ ਠਮਾਰੀ ਧੋ ਹੋ ਜੂਗੀ।
ਆਸ ਨਾਲੇ ਮੁਰਾਦ ਆ।
ਇਹ ਤਾਂ ਹੈ। ਠੀਕ ਨੀ?
ਹਾਂ।
ਇੱਧਰ ਸਾਡਾ ਛੋਟੇ ਲਾਲ ਪਿਆ ਭਾਈ ਅੰਦਰ। ਇੱਧਰ ਸੁੱਤਾ ਪਿਆ ਉਹ, ਭਾਬੀ ਸੁੱਤੀ ਪਈ ਆ, ਕਾਹਨੂੰ ਠਾਲਣੇ ਚਲੋ। ਹੈਨਾ? ਆਉਂਦੀ ਨਹੀਂ ਅੰਦਰ ਨੂੰ ਇਹ।
ਲਿਆ ਡੋਲੀ ਲਿਆ।
ਲਿਆ ਉਰੇ, ਆਹ ਡੱਬਾ ਲਿਆ ਉਰੇ ਨੂੰ। ਲੈ।
ਲੈ ਮੈਨੂੰ ਦੇ ਦੇ ਪੁੱਤ।
ਕਹਿੰਦੀ ਮੈਨੂੰ ਇਹ ਫੜਾ ਡੱਬਾ।
ਲੈ ਮੈਨੂੰ ਦੇ ਦੇ।
ਬਹੁਤ ਲੱਗ ਗਈ ਹਿੰਡ ਕਰਨ ਇਹ। ਲੈ ਮੈਨੂੰ ਦੇ ਦੇ।
ਚਾਚੂ ਨੂੰ ਦੇ ਦੇ।
ਮੈਨੂੰ ਖੜ ਜਾ, ਫਿਰ ਮੈਂ ਆ ਗਿਆ। ਮੈਨੂੰ ਕਹਿ ਦਿੰਦੀ ਆ, ਆ ਜਾ, ਜਾਂ ਮੈਂ ਜਾਂਦਾ ਕੋਲ ਨੂੰ, ਫਿਰ ਭੱਜ ਲੈਂਦੀ ਆ।
ਹੋਰ ਆ ਜਾ। ਆ ਜਾ ਪੁੱਤ।
ਇੱਧਰ ਵਾਲਾ ਬੰਦਾ ਕਿਵੇਂ ਆ ਭਾਈ?
ਇੱਧਰ ਵਾਲਾ ਵੀ ਬੰਦਾ ਢਿੱਲਾ ਹੀ ਆ।
ਇੱਧਰ ਵਾਲਾ ਬੰਦਾ ਵੀ ਢਿੱਲਾ ਚੱਲਦਾ ਸਾਡਾ। ਹੈਂ? ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕਿਵੇਂ ਆ ਜੀ? ਦਵਾਈ ਲੈ ਲਈ?
ਹਲੇ ਕਿੱਥੇ ਲੱਤੀ, ਖਾਲੀ ਪੇਟ ਵਾਲਾ ਕੈਪਸੂਲ ਲੈ ਲਿਆ। ਬੁਖਾਰ ਫੇਰ, ਠੰਡ ਵੀ ਬਹੁਤ ਲੱਗੀ ਜਾਂਦੀ ਆ ਯਾਰ।
ਠੰਡ ਤਾਂ
ਇੱਕੋ ਲਖਤ ਕਾਂਬੇ ਨਾਲ ਬੁਖਾਰ ਚੜਦਾ।
ਬੁਖਾਰ ਹੈਗਾ ਇਹ ਥੋੜਾ। ਦਵਾਈਆਂ ਚੱਲ ਰਹੀਆਂ ਜੀ ਜੋਰਾਂ ਸ਼ੋਰਾਂ ਤੇ।
ਮੈਂ ਤਾਂ ਥੱਕ ਗਈ ਦਵਾਈਆਂ ਖਾ ਖਾ ਕੇ। ਮੇਰਾ ਦਿਲ ਨਹੀਂ ਕਰਦਾ ਖਾਣ ਨੂੰ ਯਾਰ।
ਚੱਲ। ਫੇਰ ਹੁਣ ਉਹ ਤਾਂ ਖਾਣੀ ਓ ਪੈਣੀ। ਹੁਣ ਕਿਹੜੀ ਲਈ ਤੀ ਦਵਾਈ?
ਮੈਨੂੰ ਨਹੀਂ ਪਤਾ।
ਦਵਾਈਆਂ ਦਾ ਲੱਗਿਆ ਪਿਆ ਜੀ ਢੇਰ। ਦਵਾਈਆਂ ਹੀ ਦਵਾਈਆਂ, ਸਾਰਾ ਟੱਬਰ ਉਲਝ ਰਿਹਾ ਇੱਕ ਵਾਰ।
ਮੈਂ ਤੁਹਾਨੂੰ ਕਹੀ ਵੀ ਤੁਸੀਂ ਸਾਰਿਆਂ ਨੇ ਠੀਕ ਹੋ ਜਾਣਾ, ਫਿਰ ਮੇਰੀ ਵਾਰੀ ਆਉਂਦੀ ਹੈ, ਮੈਂ ਛੇਤੀ ਠੀਕ ਨਹੀਂ ਹੁੰਦੀ, ਉਹੀ ਕੁਛ ਹੋਇਆ ਮੈਨੂੰ।
ਉਹ ਚੱਲ ਕੋਈ ਨਾ।
ਮੇਰਾ ਸਰੀਰ ਨਹੀਂ ਠੀਕ ਰਹਿੰਦਾ।
ਕੋਈ ਨਾ, ਕੋਈ ਨਾ, ਹੋ ਜਾਣਾ। ਕੋਈ ਚੱਕਰ ਨਹੀਂ। ਉੱਠ ਕੇ ਮਾੜਾ ਜਿਹਾ ਬਾਹਰ ਬੈਠ, ਗੱਲਾਂ ਬਾਤਾਂ ਮਾਰ।
ਠੰਡ ਲੱਗਦੀ ਹੈ ਮੈਨੂੰ।
ਠੰਡ?
ਮੈਂ ਬਾਹਰ ਬਾਥਰੂਮ ਦੇ ਬਹਾਨੇ ਗੇੜਾ ਜਿਹਾ ਮਾਰਨ ਗਈ, ਇੰਨਾ ਕਾਂਬਾ ਚੜਿਆ ਮੈਨੂੰ ਦੱਸ।
ਉਹ ਲੈ ਲੈਣਾ ਤਾਂ ਕੰਬਲ ਜਿਹਾ ਹਲਕਾ ਜਿਹਾ ਜਿਹੜਾ, ਉਹਦੀ ਬੁੱਕਲ ਮਾਰ ਲੈਣੀ ਤੀ। ਹਲਕਾ ਜਿਹਾ ਕੰਬਲ ਨਹੀਂ ਕਿ ਬਿਲਕੁਲ ਲਾਈਟ ਵੇਟ ਜਿਹਾ।
ਮੈਂ ਤਾਂ ਤੁਹਾਨੂੰ ਹੁਣ ਇਹ ਵੀ ਨਹੀਂ ਕਹਿ ਸਕਦੀ ਮੈਨੂੰ ਦਵਾਈ ਦੇ ਦੇ, ਮੇਰਾ ਦਿਲ ਹੀ ਨਹੀਂ ਕਰਦਾ ਦਵਾਈ ਖਾਣ ਨੂੰ।
ਉਹ ਦਵਾਈ ਤਾਂ ਯਾਰ ਖਾਣੀ ਓ ਪੈਣੀ ਐ, ਐਂ ਥੋੜੀ।
ਜਮਾਂ ਹੀ ਨਹੀਂ ਕਰਦਾ। ਮੇਰਾ ਦਿਲ ਨਹੀਂ ਕਰਦਾ ਯਾਰ, ਮੈਂ ਥੱਕ ਗਈ ਖਾ ਖਾ ਕੇ।
ਕੋਈ
ਹੋਰ ਫਿਰ ਅੰਨੀਆਂ ਦਵਾਈਆਂ ਮੈਨੂੰ ਹਾਜ਼ਮ ਨਹੀਂ ਹੁੰਦੀਆਂ।
ਤੈਂ ਰਜਾਈ ਅੱਧੀ ਥੱਲੇ ਰੱਖੀ ਵੀ ਆ, ਹੈਂ? ਇੱਕਣਾ ਥੋੜੀ ਠੰਡ ਰੁਕਣੀ ਆ। ਚੱਲ ਉੱਠ ਜਾ ਹੁਣ, ਮਾੜਾ ਜਿਹਾ ਆਰਾਮ ਕਰ, ਬਾਹਰ ਗੱਲਾਂ ਬਾਤਾਂ ਮਾਰ, ਬੰਦਾ ਅੱਧਾ ਤਾਂ ਗੱਲਾਂ ਬਾਤਾਂ ਨਾਲ ਬੰਦਾ ਠੀਕ ਹੋ ਜਾਂਦਾ।
ਯਾਰ ਮੈਂ ਚੱਲ ਜੂੰਗੀ ਰਵਿੰਦਰ, ਮੈਂ ਗਈ ਤੀ, ਪੁੱਛ ਲਓ ਪਾਪਾ ਜੀ ਨੂੰ। ਮੇਰੇ ਹਿੰਮਤ ਹੀ ਨਹੀਂ ਹੋਈ ਬੈਠਣ ਦੀ।
ਚੱਲ ਕੋਈ
ਸਰੀਰ ਸਹੀ ਨਹੀਂ ਨਾ।
ਦਵਾਈ ਲੈ ਲਾ, ਦਵਾਈ ਲੈ ਲਈ, ਖੁਰਾਕ ਹੁਣ ਲੈ ਲਈ?
ਹਾਂਜੀ।
ਚੱਲ ਕੋਈ ਨਹੀਂ, ਹੋ ਜਾਣਾ ਸੈੱਟ। ਤੇਰੇ ਬਗੈਰ ਤਾਂ ਬਲੌਗ ਵੀ ਨਹੀਂ ਬਣਦਾ ਭਾਈ ਮੈਡਮ।
ਮੈਂ ਕੀ ਕਰਾਂ, ਮੈਨੂੰ ਠੀਕ ਕਰ ਦੋ ਮੈਨੂੰ ਨਾ।
ਹੋ ਜਾਣਾ, ਹੋ ਜਾਣਾ।
ਨਾ ਮੇਰੀ ਛਾਤੀ ਸਾਫ਼ ਹੁੰਦੀ ਆ, ਕਿਆ ਕਰਾਂ, ਮੈਂ ਗਰਮ ਪਾਣੀ ਵੀ ਪੀਂਦੀ ਆ।
ਉਹ ਹੋ ਜਾਣਾ, ਮਾੜਾ ਹੌਸਲਾ ਰੱਖੇ ਕਰ, ਢੇਰੀ ਜ਼ਿਆਦਾ ਢਾ ਦਿੰਦੀ।
ਇੰਨੇ ਦਿਨ ਹੋ ਗਏ ਮੈਨੂੰ ਉਲਝੀ ਹੋਈ ਨੂੰ, ਤੁਸੀਂ ਕਹਿੰਦੇ ਹੌਸਲਾ ਰੱਖੇ ਕਰ।
ਓਹੋ, ਫੇਰ ਵੀ ਮਾੜਾ ਜਿਹਾ।
ਤੋੜਿਆ ਪਿਆ ਮੇਰਾ।
ਕੋਈ ਗੱਲ ਨਹੀਂ, ਮਾੜਾ ਜਿਹਾ ਹੌਸਲਾ ਰੱਖੀਦਾ ਫੇਰ ਵੀ। ਹੋ ਜਾਣਾ, ਹੋ ਜਾਣਾ ਸੈੱਟ, ਕੋਈ ਚੱਕਰ।
ਮੀਂਹ ਪੈਂਦਾ ਬਾਹਰ।
ਮੀਂਹ ਪੈਂਦਾ ਹੋਰ।
ਫਿਰ ਤੁਸੀਂ ਮੈਸਾਂ ਚੋ ਲੀਆਂ?
ਮੈਸਾਂ ਤਾਂ ਚੋ ਲੀਆਂ, ਗਾਇਆਂ ਚੋਣੀਆਂ ਯਾਰ। ਮੀਂਹ ਹੁਣ ਘਟ ਗਿਆ ਥੋੜਾ ਜਿਹਾ। ਚੱਲ ਕਰ ਲਾ ਆਰਾਮ ਤੂੰ ਫਿਰ। ਜੇ ਸੈੱਟ ਜੀ ਹੋ ਗਈ ਮਾੜੀ ਜੀ, ਉੱਠ ਆਈਂ ਫਿਰ ਬਾਹਰ ਨੂੰ, ਠੀਕ ਆ?
ਨਾਲੇ ਬੱਦਲ ਜੀ ਸਾਰੇ ਪਾਸੇ ਘੁਲਿਆ ਪਿਆ ਐਨ ਪੂਰਾ ਬੱਦਲ। ਮੈਸਾਂ ਚੋਈਆਂ ਭਾਈ, ਮੈਨੂੰ ਲੱਗਦਾ ਗਾਇਆਂ ਵੀ ਹੱਥ ਗਲੇ ਚੋਣੀਆਂ ਪੈਣੀਆਂ, ਲਾਈਟ ਹੈ ਨਹੀਂ ਆ, ਤਾਂ ਹੀ ਅਸੀਂ ਥੋੜ੍ਹੇ ਜਿਹੇ ਅੱਜ ਹੋ ਗਏ ਲੇਟ ਮੈਸਾਂ ਚੋਣ ਨੂੰ। ਲਾਈਟ ਕਰਕੇ ਕੰਮ ਖਰਾਬ ਹੋ ਜਾਂਦਾ ਫਿਰ ਇੱਦਾਂ ਨਾ ਵੀ ਹਨੇਰਾ ਹੁੰਦਾ। ਇਨਵਰਟਰ ਵਾਲਾ ਇੱਧਰ ਕਰਾ ਨਹੀਂ ਹੋਇਆ ਵਾ, ਇਨਵਰਟਰ ਗੱਲ ਜੁਆਇੰਟ ਕਰਨਾ ਹੁਣ ਇਹ ਸਿਸਟਮ। ਹਾਂਜੀ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਾਇਮ ਆ?
ਕਾਇਮ ਆ।
ਹਾਂ।
ਮੌਸਮ ਹੀ ਬਹੁਤ ਖਰਾਬ ਹੋ ਗਿਆ ਯਾਰ।
ਮੌਸਮ ਖਰਾਬ ਹੋ ਗਿਆ ਤੇ ਹੁਣ ਨਿਬੇੜਨਾ ਪੈਣਾ ਕੰਮ ਫਿਰ, ਮੈਨੂੰ ਲੱਗਦਾ ਗਾਇਆਂ ਵੀ ਹੱਥਾਂ ਗਲੇ ਚੋਣੀਆਂ ਪੈਣੀਆਂ।
ਲਾਈਟ ਹੈ ਨਹੀਂ, ਹੁਣ ਹੱਥਾਂ ਗਲੇ ਚੋਣੀਆਂ ਪੈਣੀਆਂ।
ਔਖਾ ਹੋ ਜਾਣਾ ਕੰਮ ਯਾਰ, ਲੇਟ ਹੀ ਬਹੁਤ ਹੋ ਜਾਣਾ। ਚਲੋ ਦੇਖਦੇ ਹਾਂ ਹੁਣ ਕਿਆ ਬਣਦਾ। ਵੈਸੇ ਚਲੋ ਮੀਂਹ ਦੀ ਇੱਕ ਹੈ ਉੱਦਾਂ ਬਾਈ ਲੋੜ ਤੀ ਵੈਸੇ, ਹਨਾ?
ਹਾਂ, ਲੋੜ ਤਾਂ ਹੈ ਹੀ ਤੀ, ਹੁਣ ਕਣਕਾਂ ਵੀ।
ਹੁਣ ਆਏਂ ਇੱਕ ਤਾਂ ਜਿਹੜਾ ਤੇਲਾ ਤੂਲਾ ਧੋ ਹੋ ਜੂਗਾ, ਹਨਾ? ਤੇਲਾ ਧੋ ਹੋ ਗਿਆ, ਪੇਲੀ ਪੂੰਗੀ।
ਫਾਇਦਾ ਹੀ ਹੈ।
ਫਾਇਦਾ ਹੀ ਆ ਮੀਂਹ ਦਾ ਤਾਂ।
ਪਾਣੀ ਪੂਣੀ ਵੀ ਚੱਲ ਲਾ ਰਹੇ ਤੇ ਕੋਈ ਨਾ ਕੋਈ ਲੱਗ ਗਿਆ, ਬਾਕੀ ਰਹਿੰਦਾ ਤਾਂ ਚਲੋ ਫਾਇਦਾ ਹੀ ਆ।
ਹਾਂ, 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 ਫਾਇਦਾ ਹੀ ਹੈ ਇਹਦਾ। ਹਾਂ, ਹਨਾ? ਹਾਂ, ਚਲੋ ਬਾਕੀ ਹੁਣ ਦੁੱਧ ਪਾਉਣ ਦੀ ਵੀ ਅੱਜ ਤਾਂ ਸਾਰੇ ਕੰਮਾਂ ਦੀ ਅੱਜ ਔਖੀ ਓ ਔਖੀ ਆ। ਦੁੱਧ ਵੀ ਅੱਜ ਮੀਂਹ ਦੇ ਵਿੱਚੇ ਪਾਉਣਾ ਪੈਣਾ ਜਾ ਕੇ, ਹੈਂ। ਮੈਸਾਂ ਤਾਂ ਹੁਣ ਚੋ ਹੋ ਗਈਆਂ, ਗਾਇਆਂ ਰਹਿੰਦੀਆਂ, ਗਾਇਆਂ ਨੂੰ ਟਾਈਮ ਲੱਗ ਜਾਣਾ ਹੁਣ ਹੱਥ ਗਲ ਚੋਂਦਿਆਂ ਨੂੰ। ਇੱਕ ਹੋਰ ਆ ਕੰਮ ਗਾਇਆਂ ਦਾ ਜੀ, ਖੜ੍ਹ ਜਾਓ ਇੱਕ ਮਿੰਟ। ਜੀ ਮਾਤਾ ਜੀ, ਵੀ ਕਿਆ ਬਣਾਉਣਾ ਅੱਜ?
ਭਾਈ ਕਿਆ ਬਣਾਉਣਾ?
ਹਾਂ।
ਅੱਜ ਤਾਂ ਚੌਲ ਹੀ ਬਣਾ ਦੇਣੇ।
ਹਾਂ।
ਪੀਲੀ ਰਾਤ ਦੀ ਉਹ।
ਪੀਲੇ ਚੌਲ ਬਣਾ ਲਓ ਅੱਜ, ਹਨਾ?
ਪੀਲੇ ਚੌਲ ਬਣਾ ਦੇਣੇ ਆ, ਬੰਦੇ ਦੋ ਲੱਗੇ ਹੋਏ, ਰੋਟੀ ਪਕਾ ਦਿੰਦੇ ਆ।
ਆਹੋ, ਉਹਨਾਂ ਨੂੰ ਰੋਟੀ ਪਕਾ ਦਿਓ।
ਹੋਰ।
ਠੀਕ ਹੈ।
ਥੋੜ੍ਹੀ ਰੋਟੀ ਪਕਾ ਦਿੰਦੇ, ਕੋਈ ਚੌਲ ਬਣਾ ਲੈਣੇ ਆ।
ਆਹੋ, ਆਪਣੇ ਜੋਗੇ ਚੌਲ ਪੀਲੇ, ਨਾਲੇ ਊਂ ਵੀ ਹੁਣ ਚੌਲ ਖਾਣੇ ਨੂੰ ਦਿਲ ਕਰਦਾ ਪੀਲੇ ਚੌਲ।
ਹੋਰ, ਹੋਰ।
ਕਈ ਦਿਨ ਹੋ ਗਏ ਖਾਧੇ ਹਾਂ।
ਚੌਲ ਬਣਾ ਦਿੰਦੇ।
ਠੀਕ ਨੀ?
ਸਰੀਰ ਨੀ ਠੀਕ, ਨਹੀਂ ਤਾਂ ਰੋਟੀ ਪਕਾ ਲੈਣੀ ਤੀ, ਹੁਣ ਸਰੀਰ ਨਹੀਂ ਠੀਕ ਹੈਗਾ।
ਨਾ ਨਾ, ਚੱਲ ਚੌਲ ਕਿਹੜਾ ਮਾੜੇ ਆ, ਪੀਲੇ ਚੌਲ ਕਦੇ ਕਦਾਈ ਖਾਏ ਤੇ ਵਧੀਆ ਲੱਗਦੇ। ਮੇਰਾ ਤਾਂ ਕੱਦਾ ਸਗੋਂ ਦਿਲ ਜਿਹਾ ਕਰਦਾ ਚੌਲ ਖਾਣੇ ਨੂੰ ਪੀਲੇ।
ਤੇ ਚੌਲ ਬਣਾ ਲੈਂਦੇ ਆ।
ਹੋਰ, ਹੋਰ।
ਆਪਣਾ ਵੀ ਸਰੀਰ ਠੀਕ ਨਹੀਂ ਹੈਗਾ।
ਉਹੀ ਗੱਲ ਆ ਨਾ ਨਾਲ।
ਰੋਟੀ ਪਕਾ ਲੈਣੀ ਤੀ।
ਚੱਲ ਨਾਲੇ ਸੌਖੇ ਬਣ ਜੂਗੇ ਚੌਲ, ਹਨਾ?
ਹੋਰ, ਹੋਰ। ਹੁਣ ਤਿਆਰੀ ਕਰੀਏ ਚੌਲਾਂ ਦੀ।
ਚੌਲ ਬਣਾ ਲਓ, ਹੋਰ ਕਿਆ। ਇੱਕ ਇੱਧਰ ਪਿਆ ਬੱਗਾ ਸ਼ੇਰ, ਇੱਧਰ ਭਾਬੀ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਆ ਦੇ ਸਾਡਾ ਸ਼ੇਰ।
ਨਿੱਪਲ ਨਹੀਂ ਲੈਂਦਾ ਹੈਗਾ।
ਨਿੱਪਲ ਨਹੀਂ ਪਾਉਂਦਾ ਮੂੰਹ 'ਚ, ਜੀਭ ਨਾਲ ਕੱਢ ਕੱਢ ਮਾਰਦਾ। ਉਹ ਪੀ ਲੈ ਯਾਰ।
ਇਹ ਵੀ ਰੋਂਦਾ ਬਹੁਤ।
ਇਹ ਐਂ ਕਰਦਾ ਵੀ ਜਿਵੇਂ ਇਹਨੂੰ ਉਲਟੀ ਵਾਲਾ ਮਨ ਜਿਹਾ, ਮੂੰਹ ਜਿਹਾ ਬਣਾਈ ਜਾਂਦਾ ਏ, ਨਿੱਪਲ ਤਾਂ ਲੈਂਦਾ ਹੀ ਨਹੀਂ ਜਮਾਂ।
ਨਿੱਪਲ ਲੈਂਦਾ ਨਹੀਂ।
ਦੁੱਧ ਵੀ ਉੱਪਰ ਵੀ ਨਹੀਂ ਪੀਂਦਾ, ਜੀਭ ਕਾ ਕੱਢਦਾ ਬਾਹਰ ਨੂੰ।
ਹਾਂ ਹਾਂ।
ਬਸ ਸੀਸੀ ਵਾਲਾ।
ਸੀਸੀ ਲੈਂਦਾ ਨਹੀਂ।
ਲੈਂਦਾ ਨਹੀਂ।
ਹਾਂ।
ਜੇ ਪਿਲਾ ਦੋ ਕਾਲੀ ਬਾਸੀ ਕਿਤੇ ਮਾੜਾ ਮੋਟਾ, ਤਾਂ ਜੇ ਉਲਟੀ ਕਰ ਦਿੰਦਾ।
ਹਾਂ, ਅੱਛਾ, ਸੀਸੀ ਵਾਲੇ ਦੁੱਧ ਦੀ ਹੈ।
ਬਸ ਮੇਰੀ ਫੀਡ ਚਾਹੀਦੀ ਇਹਨੂੰ।
ਇਹਨੂੰ ਚਾਹੀਦੀ ਹੈ ਇਹਦੀ।
ਬੜਾ ਹੋਏ ਨੇ ਫਿਰ ਰੱਜਣਾ ਨਹੀਂ, ਫੇਰ ਇਹਨੇ ਰੋਣਾ।
ਓਏ, ਆਹ ਕਿੱਦਾਂ ਦੇਖਦਾ ਫੋਨ ਵੱਲ ਨੂੰ।
ਬਿੰਡਾ ਆ।
ਓਏ ਲੱਡੂ।
ਬਿੰਡਾ ਏ, ਬਿੰਡਾ ਸਾਡਾ।
ਇਹ ਸਾਡਾ
ਨੂਰ ਵਾਂਗੂ ਔਖਾ ਹੀ ਲੱਗੂਗਾ ਮੁੜ ਕੇ ਇਹ ਵੀ ਦੁੱਧ ਤੇ ਸੀਸੀ ਵਾਲੇ ਤੇ।
ਹਾਂ, ਹੌਲੀ ਹੌਲੀ। ਚਲੋ, ਕੋਈ ਨਹੀਂ। ਤੇ ਹੁਣ ਚੌਲਾਂ ਦੀ ਤਿਆਰੀ ਹੋ ਰਹੀ ਹੈ ਭਾਈ। ਬੰਬਾ ਦਾ ਟੱਬਰ ਸਾਡਾ ਪਿਆ ਸਾਰਾ ਬਿਮਾਰ ਹੈ।
ਟੱਬਰ ਚੰਗੀ ਭਲੀ ਹੋ ਗਈ ਸੀ, ਮੈਂ ਤਾਂ ਹੁਣ ਫੇਰ ਉਲਝ ਗਈ ਦੁਬਾਰਾ।
ਚੱਲ।
ਖਾਸੀ ਢਿੱਲੀ ਹੋ ਗਈ ਆ।
ਰਾਤ ਦੀ ਹੋਈ ਮੈਂ ਤਾਂ। ਨਾ ਰਾਤ ਦੀ ਰੋਟੀ ਖਾਧੀ, ਨਾ ਦੁੱਧ ਪੀਤਾ, ਨਾ ਪਾਣੀ ਪੀਤਾ, ਦਵਾਈ ਲੈ ਕੇ ਪੈ ਗਈ ਮੈਂ ਤਾਂ।
ਚੱਲ ਇੰਨਾ ਵੀ ਸ਼ੁਕਰ ਕਰ, ਪਰ ਜ਼ਿਆਦਾ ਉਲਝ ਜਾਣਾ ਤਾਂ ਜਿਹੜਾ ਕੱਲ ਦਵਾਈ ਲੈ ਆਏ ਸ਼ਾਮ ਨੂੰ। ਠੀਕ ਨੀ?
ਉਲਝਿਆ ਕਿ ਅੱਜ ਇੰਨਾ ਠੀਕ ਨਹੀਂ ਹੋਈ ਦਵਾਈ ਤੇ।
ਹਾਂ।
ਉੱਥੇ ਦਵਾਈ ਤੇ ਤਾਂ ਮੈਨੂੰ ਲੱਗਦਾ ਮੰਮੀ ਜ਼ਿਆਦਾ ਹੋ ਗਈ।
ਅੱਜ ਲੈਟਰਿੰਗ ਲੱਗ ਗਈ ਮੈਨੂੰ।
ਅੱਜ ਫੇਰ ਬਰਮਾਨੰਦ ਤੇ ਲੈ ਆਉਂਗੇ ਮੈਂ ਕਹਿੰਦਾ ਤੈਨੂੰ ਮੈਂ, ਹਨਾ?
ਤਾਂ ਹੇਮਕਿੰਦ ਤੇ ਜਾਊਂਗੀ, ਬਰਮਾਨੰਦ ਤੇ ਜਾਊਂਗੀ ਮੈਂ ਤਾਂ ਬਈ।
ਬਰਮਾਨੰਦ ਤੇ ਲੈ ਆਉਂਗੇ।
ਉਹ 2-2:30 ਵਜੇ ਮਿਲਣਾ ਹੀ, ਜਾਨੂੰ ਤੇ ਆ ਹੀ ਜਾਣਾ।
ਹਾਂ, ਹਾਂ, ਮੈਂ ਤਾਂ ਮੈਂ ਆ ਜਾਣਾ 12, 12:30।
ਦਵਾਈ।
ਉਹ ਵੈਸੇ
ਤੇ ਲੈ ਆਣੇ ਫਿਰ ਦਵਾਈ। ਉਹ ਤੇ ਹੀ ਆਰਾਮ ਆਣਾ ਮੈਨੂੰ ਤਾਂ।
ਨੂਰ ਦੇ ਪਾਪਾ ਨੇ ਤਾਂ ਤੂੜੀ ਲੈਣ ਜਾਣਾ, ਨਹੀਂ ਤਾਂ ਉਹ ਲੈ ਜਾਂਦੇ ਭਾਈ ਨਾਲ।
ਨਾ, ਉਹਨੇ ਤੂੜੀ ਲੈਣ ਜਾਣਾ।
ਉਹਨੇ ਤੂੜੀ ਲੈਣ ਜਾਣਾ। ਚੱਲ ਕੋਈ ਨੀ।
ਫਿਰ ਭਾਜੀ ਨਾਲ ਜਾਇਓ, ਦਵਾਈ ਦੇ ਆਇਓ। ਓਏ, ਇਹਦੀ ਬੂਈ ਇਹਨੂੰ ਐ ਹਿਲਾਉਣਾ ਸਿਖਾ ਗਈ। ਬਸ ਹੁਣ ਇਹਨੂੰ
ਬਸ ਉਹੀ ਚੀਜ਼ ਹਿੱਲ ਗਿਆ ਇਹ, ਉਦਾਂ ਹੀ ਆਦਤ ਪੈ ਗਈ ਇਹਨੂੰ।
ਬੂਈ ਦਾ ਚਾਅ ਚਾਅ।
ਕਿਹੜੀ ਬੂਈ ਨੇ ਸਿਖਾਇਆ ਇਹਨੂੰ ਏਦਾਂ?
ਰੱਜੀ ਦੀਦੀ ਨੇ।
ਇਹ ਰੱਜੀ ਨੂੰ ਹੀ ਬੁਲਾਓ ਫਿਰ।
ਮੈਂ ਕਿਹਾ ਇੱਥੇ ਹੀ ਰੱਖਣਾ ਹੁਣ ਤੈਨੂੰ ਫਿਰ।
ਹਾਂ।
ਲਾ ਜਿਹੜੇ ਹਿਲਾਉਂਦੀ ਤੂੰ।
ਹੋਰ?
ਕਹਿੰਦੀ ਮੈਂ ਨਾਲ ਲੈ ਜਾਣਾ। ਹਾਂ। ਮੈਂ ਕਿਹਾ ਦਿੰਦੇ ਤੈਨੂੰ ਨਾਲ।
ਕਹਿੰਦੀ ਮੈਂ
ਉਹਦਾ ਚਾਅ ਚਾਅ ਵਿੱਚ ਭਤੀਜੇ ਨੂੰ ਹਿਲਾਈ ਜਾਂਦੀ ਆ।
ਕਹਿੰਦੀ ਇਹਨੂੰ ਵੀ ਬਹੁਤ ਪਛਾਣ ਆ, ਤੂੰ ਐਂ ਕਰਦਾ, ਮੂੰਹ ਬਣਾ ਬਣਾ ਕੇ ਗੱਲਾਂ ਕਰਦਾ ਉਹਦੇ ਨਾਲ।
ਹਾਂ।
ਲੈ ਦੱਸ, ਜਿੱਦਾਂ ਬੂਈ ਦੀ ਬਹੁਤ ਪਛਾਣ ਹੁੰਦੀ।
ਬੂਈ ਨੂੰ ਬੁਲਾ ਲਈਏ ਆਪਾਂ? ਬੁਲਾ ਲਈਏ ਬੂਈ ਨੂੰ?
ਬਹੁਤ ਗੱਲਾਂ ਮਾਰਦਾ ਉਹਦੇ ਨਾਲ, ਐਂ ਮੂੰਹ ਘੁਮਾਈ ਜਾਂਦਾ, ਐਂ ਮੂੰਹ ਅੱਡਦਾ ਈ।
ਇਹਨੂੰ ਵੀ ਉਹਦੀ ਬਹੁਤ ਪਛਾਣ ਆ।
ਪਛਾਣ ਹੋ ਗਈ ਨਾ ਉਹਦੀ।
ਹਾਂ।
ਹਾਂ, ਮੈਂ ਕਿਹਾ ਲੋਰੀਆਂ ਦੇ ਦੇ ਕੇ ਲੱਗੀ ਵੀ ਸੁਣਾਉਣ, ਤੈਨੂੰ ਇੱਥੇ ਹੀ ਬਿਠਾ ਦੇਣਾ ਫਿਰ ਮੈਂ, ਦੇਖ ਲੈ, ਇੱਥੇ ਹੀ ਰੱਖ ਲੈਣਾ।
ਵਿਚਾਰੀ ਜਦੇ ਬੁਲਾਓ ਜਦੇ ਆ ਜਾਂਦੀ ਉਹ ਭੱਜ ਕੇ ਵਿਚਾਰੀ।
ਨਹੀਂ, ਹਾਂ, ਇਹ ਤਾਂ ਹੈ।
ਆ ਜਾਂਦੀ ਜਦੇ।
ਮਿੰਟ ਚ ਆਉਂਦੀ ਹੈ ਭੱਜੀ, ਮਾੜਾ ਜਿਹਾ ਫੋਨ ਕਰ ਦੋ ਦੀਦੀ ਨੂੰ।
ਹਾਂ।
ਜੇ ਇਹਨੂੰ ਹੁਣ ਦੱਸਦਾ ਨਾ, ਹੁਣੇ ਆ ਜਾਣਾ ਭੱਜ ਕੇ, ਪਰ ਉਹਨੂੰ ਫੋਨ ਤੇ ਕਰਕੇ ਦੱਸਣਾ ਨਹੀਂ। ਟੈਨਸ਼ਨ ਬਹੁਤ ਲੈਂਦੀ ਆ, ਆਪ ਬਿਮਾਰ ਹੋ ਜਾਂਦੀ ਫਿਰ।
ਆਹੋ, ਆਹੋ।
ਹੁਣ ਆ ਜਾਣਾ ਭੱਜੀ ਨੇ ਵੀ ਬਿਮਾਰ ਆ ਸਾਰਾ ਟੱਬਰ।
ਹੋਰ, ਹੋਰ।
ਜਾਵਾਂ।
ਹੋਰ।
ਇਹ ਤਾਂ ਹੈ।
ਜਦੇ ਆ ਜਾਣਾ ਸੁੱਖੇ ਨੇ ਜਦੇ, ਨਹੀਂ ਸੁਣੇ ਜਦੇ, ਸੁੱਖੇ ਨੇ ਜਦੇ ਲਿਆਉਣੀ ਆ।
ਵੀ ਖਰਾਬ ਹੋਈ ਨੂੰ ਆਪ ਹੀ ਢਿੱਲੀ ਹੋ ਜਾਂਦੀ ਹੈ ਤਾਂ ਕੰਮ ਕਰ ਕਰਕੇ ਵੀ ਵਿਚਾਰੀ।
ਉਰੇ ਕੰਮ ਕਰ ਦਿੰਦੀ ਐ ਇੰਨਾ, ਫਿਰ ਘਰਾਂ ਜਾ ਕੇ ਨਹੀਂ ਹੁੰਦਾ ਉਹ ਤੇ।
ਆ ਫਿਰ ਉੱਥੇ ਵਿਚਾਰੀ ਢਿੱਲੀ ਹੋਈ। ਉਹਦਾ ਵੀ BP ਘਟੀ ਵਧੀ ਜਾਂਦਾ ਨਾ।
ਹੋਰ।
BP ਵਾਲੀ ਬਿਮਾਰੀ ਬਹੁਤ ਭੈੜੀ ਆ ਸਾਰਿਆਂ ਨੂੰ।
ਘਟਦਾ ਏ, ਜੇ ਤਾਂ ਘਟਦਾ ਹੋਵੇ ਫਿਰ ਵੀ ਹੈ, ਵੱਧ ਵੀ ਜਾਂਦਾ ਉਹ ਤਾਂ, ਕਦੇ ਵੱਧ ਜਾਂਦਾ, ਕਦੇ ਘਟ ਜਾਂਦਾ।
ਹਾਂ।
ਐ ਨਹੀਂ ਨਾ ਹੈ ਵੀ ਇੱਕੋ ਹੁੰਦਾ, ਫਿਰ ਤਾਂ ਬੰਦਾ ਦਵਾਈ ਲਵਾ ਲਵੇ BP ਦੀ ਵਾਧੇ ਦੀ, ਚੱਲ ਗੋਲੀ ਲੱਗ ਜੂਗੀ।
ਹਾਂ, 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 ਹਾਂ।
ਕਦੀ ਘਟ ਜਾਂਦਾ ਹੈ, ਕਦੀ ਵੱਧ ਜਾਂਦਾ।
ਚੱਲ ਕੋਈ ਨਾ, ਹੋ ਜਾਣਾ ਸੈੱਟ। ਕੋਈ ਟੈਨਸ਼ਨ ਜਿਹੀ ਲਈ ਜਾਂਦੀ ਆ ਉਦਾਂ ਹੀ।
ਮਾੜਾ ਜਿਹਾ ਬਿਮਾਰ ਹੋਏ ਤੇ ਜ਼ਿਆਦਾ ਉਹ ਕਰ ਜਾਂਦੀ।
ਹੋਰ।
ਟੈਨਸ਼ਨ ਬਹੁਤ ਲੈਂਦੀ ਸੀ, ਝੱਟ ਲੈਂਦੇ ਨੇ ਕਦੀ।
ਇੱਧਰ ਵੀ ਤਾਂ ਜਦੇ ਹੋ ਜਾਂਦਾ ਉਹਨੂੰ।
ਕੁੜੀਆਂ ਦੀ ਵੀ ਬਹੁਤ ਟੈਨਸ਼ਨ।
ਉਹ ਨਿਆਣੇ ਦੀ ਬਹੁਤ ਟੈਨਸ਼ਨ ਆ ਉਹਨੂੰ, ਬਿਮਾਰ ਰਹਿੰਦੇ ਨਿਆਣੇ ਵੀ, ਕਿਆ ਕਰੇ।
ਚੱਲ ਕੋਈ ਨੀ।
ਹੋਰ।
ਉਹ
ਹੋ ਜਾਣਾ ਠੀਕ। ਲੈ ਫਿਰ ਮਾਤਾ, ਬਣਾਓ ਫਿਰ ਚੌਲ, ਖਾ ਕੇ ਫਿਰ ਦੋ ਕੁ ਚੌਲ ਚੱਲੀਏ ਦੁੱਧ ਨੂੰ।
ਚਲ ਠੀਕ ਹੈ ਭਾਈ, ਮੈਂ ਲੱਗੀ ਤਿਆਰੀ ਕਰਨ ਚੌਲਾਂ ਦੀ।
ਚਲੋ ਫਿਰ।
ਪਹਿਲਾਂ ਉਹਨੂੰ ਰੋਟੀ।
ਮੇਰੇ ਜੋਗੇ ਵੀ ਫਿਰ ਮੰਮੀ ਐਂ ਕਰ, ਦੋ ਕੁ ਫੁਲਕੇ ਹੀ ਲਾ ਦੇ।
ਆਹੋ।
ਹੈਨਾ?
ਰੋਟੀ ਬਣਾ ਦੇ, ਹੁਣ ਰੋਟੀ ਖਾ ਜੀ, ਦੁਪਹਿਰ ਨੂੰ ਖਾ ਲਈ ਚੌਲ ਆ ਕੇ।
ਆਹੋ, ਚੌਲਾਂ ਨੂੰ ਤਾਂ ਟਾਈਮ ਲੱਗ ਜਾਣਾ।
ਟਾਈਮ ਲੱਗ ਜਾਣਾ ਫਿਰ, ਹੁਣ ਤਿਆਰੀ ਕਰਨੇ ਟਾਈਮ ਲੱਗਣਾ।
ਹਾਂ।
ਤੇ ਦੋ ਰੋਟੀ ਖਾ ਲਈ ਹੁਣੇ।
ਆਹੋ, ਦੋ ਰੋਟੀਆਂ ਹੀ ਖਾ ਲੈਂਦੇ, ਠੀਕ ਨੀ? ਤਾਇਆ ਜੀ, ਸਤਿ ਸ੍ਰੀ ਅਕਾਲ ਜੀ।
ਮਾੜਾ ਮੋਟਾ ਨਾਸ਼ਤਾ ਕਰ ਲਾ।
ਨਾਸ਼ਤਾ ਹੀ ਕਰੂੰਗਾ ਜੀ। ਨਾਸ਼ਤਾ ਕਰ ਲੈਣਾ। ਹੋਰ ਤਾਇਆ ਜੀ, ਠੀਕ ਆ ਜੀ?
ਹਾਂ ਜੀ, ਵਧੀਆ।
ਚਲੋ ਵਧੀਆ ਚਾਹੀਦਾ।
ਚੜ੍ਹਦੀ ਕਲਾ।
ਠੀਕ ਆ, ਠੀਕ ਆ। ਆ ਮੀਂਹ ਪਵਾ ਤਾ ਫਿਰ, ਹੈਂ? ਹੈਂ?
ਬੂਟੇ ਨਹੀਂ ਹਰੇ ਕਰਨੇ, ਸਾਰਾ ਸੁਕਾ ਦੇਣੇ ਤੁਸੀਂ ਤਾਂ।
ਲੈ।
ਹੋਰ ਕਿਆ?
ਬੂਟੇ ਹੋ ਜਾਣੇ ਹਰੇ, ਬੂਟਿਆਂ ਨੂੰ ਛੱਡਤਾ ਅੱਜ ਪਾਣੀ।
ਮੈਂ ਪਾਉਣਾ ਮੈਂ ਤਾਂ।
ਹਾਂ।
ਵਾਹਿਗੁਰੂ ਜੀ ਫਤਿਹ। ਸਾਧ ਸੰਗਤ ਜੀ, ਇੱਕ ਫੇਰ ਕਿਆ ਹੋਇਆ।
ਹਾਂ ਭਾਈ।
ਅਸੀਂ ਪੀਟਰ ਇੰਜਣ ਰੱਖਿਆ, ਆਲੂਆਂ ਨੂੰ ਲੱਗੇ ਪਾਣੀ ਲਾਉਣ।
ਹਾਂ।
ਜਦ ਮੈਂ ਇੰਜਣ ਸਟਾਰਟ ਕਰਨ ਲੱਗਿਆ, ਇੰਜਣ ਸਟਾਰਟ ਹੋ ਗਿਆ।
ਹਾਂ।
ਹੱਥੀ ਨਹੀਂ ਨਿਕਲੀ।
ਅੱਛਾ।
ਹੱਥੀ ਮੇਰੀ ਛੁੱਟ ਗਈ ਹੱਥ ਦੇ।
ਹਾਂ।
ਮੈਂ ਤਾਂ ਭੱਜ ਲਿਆ।
ਹਾਂ।
ਵੀ ਬੂਥੇ 'ਤੇ ਵੱਜਣੀ। ਇੱਕ ਬੰਦਾ ਹੋਰ ਖੜਾ ਵਾ, ਉਹ ਮੈਨੂੰ ਦੇਖ ਕੇ ਉਹ ਬਹੁਤ ਨੱਠ ਲਿਆ ਜ਼ੋਰ ਕੇ।
ਅੱਛਾ।
ਉਹ ਜਦ ਫਿਰ ਮੈਂ ਹੱਥੀ ਬਾਹਰ ਨਿਕਲ ਕੇ ਗਿਰ ਗਈ।
ਹਾਂ।
ਮੈਂ ਕੋਲ ਆਣ ਕੇ ਫਿਰ ਮੈਂ ਇੰਜਣ ਖੜਾ ਲਿਆ।
ਹਾਂ।
ਫਿਰ ਉਹ ਬੰਦਾ ਵੀ ਮੇਰੇ ਕੋਲ ਆ ਗਿਆ ਮੁੜ ਕੇ। ਉਹ ਮੈਨੂੰ ਕਹਿੰਦਾ, "ਕਿਆ ਹੋ ਗਿਆ ਤਾ?" ਮੈਂ ਕਿਹਾ, "ਹੈਂਡਲ ਛੁੱਟ ਗਿਆ ਤਾ।"
ਅੱਛਾ।
ਕਹਿੰਦਾ, "ਫੇਰ?" ਮੈਂ ਕਿਹਾ, "ਫੇਰ ਕਿਆ?" ਮੈਂ ਕਿਹਾ, "ਇਹਨਾਂ ਬੂਥਾ ਤੋੜ ਦੇਣਾ ਤਾ।"
ਅੱਛਾ, ਨਹੀਂ, ਅੱਛਾ, ਮਤਲਬ ਉਹਨੂੰ ਪਹਿਲਾਂ ਨਹੀਂ ਪਤਾ ਲੱਗਿਆ ਵੀ ਕਿਆ ਹੋਇਆ।
ਜਦ ਮੈਂ ਨੱਠ ਲਿਆ, ਉਹ ਮੈਨੂੰ ਦੇਖ ਕੇ ਨੱਠ ਗਿਆ। ਫਿਰ ਬਾਅਦ ਵਿੱਚ ਆ ਕੇ ਮੈਨੂੰ ਪੁੱਛਣ ਲੱਗਿਆ, ਕਹਿੰਦਾ, "ਕਿਆ ਹੋ ਗਿਆ ਤਾ?"
ਅੱਛਾ।
ਮੈਂ ਕਿਹਾ, "ਹੈਂਡਲ ਛੁੱਟ ਗਿਆ ਤਾ ਹੱਥ ਤੇ।" ਕਹਿੰਦਾ, "ਫੇਰ?" ਮੈਂ ਕਿਹਾ, "ਫੇਰ ਕਿਆ?" ਮੈਂ ਕਿਹਾ, "ਉਹਨੇ ਬੂਥਾ ਤੋੜ ਦੇਣਾ ਤਾ।" ਕਹਿੰਦਾ, "ਯਾਰ, ਬਚ ਗਏ।" ਕਹਿੰਦਾ, "ਬਚ ਗਏ, ਚੰਗੇ ਰਹੇ।"
ਨਹੀਂ, ਤੈਂ ਉਹਨੂੰ ਆਏਂ ਨਹੀਂ ਪੁੱਛਿਆ ਕਿ ਸਾਲਿਆ ਤੈਨੂੰ ਜਦ ਪਤਾ ਹੀ ਨਹੀਂ ਲੱਗਿਆ ਵੀ ਕਿਆ ਹੋਇਆ, ਤੂੰ ਕਾਹਤੇ ਨੱਠ ਲਿਆ?
ਉਹਨੂੰ ਐਂ ਹੋ ਗਿਆ ਵੀ ਪਤਾ ਨਹੀਂ ਕਿਆ ਹੋ ਗਿਆ। ਹਾਂ। ਉਹ ਤਾਂ ਬਾਤੇ ਦੇ ਖੇਤ ਮਾ ਜਾ ਰਿਹਾ, ਮੈਂ ਪਾਲੇ ਹੋਰਾਂ ਦੇ ਖੇਤ ਮਾ ਨੂੰ ਭੱਜ ਗਿਆ।
ਅੱਛਾ।
ਕੀਕਾ ਤਾ ਕੀਕਾ।
ਅੱਛਾ।
ਲੈ ਹੁਣ ਦੂਈ ਗੱਲ ਦੱਸਾਂ ਸਾਈਕਲ ਵਾਲੀ।
ਹਾਂ, ਹਾਂ, ਨੱਕ ਪਰ ਸੱਟ ਲੱਗ ਗਈ।
ਮੈਂ ਦੱਸਦਾ ਤੈਨੂੰ।
ਹਾਂ।
ਨੱਕ ਪਰ ਵੀ ਵੱਜੀ ਆ, ਪੈਰ ਪਰ ਵੀ ਵੱਜੀ।
ਅੱਛਾ।
ਲਓ ਜੀ, ਕੱਲ੍ਹ ਮੈਂ ਖੈਰਾਬਾਦ ਗਿਆ।
ਹਾਂ।
ਖੈਰਾਬਾਦ ਮੈਨੂੰ ਕੰਮ ਤਾ ਮਾੜਾ ਜਿਹਾ ਮਹਿਕਮਾ।
ਹਾਂ।
ਉੱਥੇ ਤੇ ਮੈਂ ਆਇਆ, ਸਾਈਕਲ ਨੂੰ ਤੇਲ ਤੂਲ ਦਵਾ ਕੇ ਮਿਸਤਰੀ ਤੇ।
ਹਾਂ। ਹਾਂ।
ਮੈਂ ਸੋਚਿਆ ਵੀ ਚੱਲ ਗੁਰਦੁਆਰੇ ਨੂੰ ਇੱਧਰ ਭੌਵਾਲ ਨੂੰ ਘੁੰਮ ਜਾਂਦੇ ਆ।
ਮੱਥਾ ਟੇਕ ਕੇ ਆਉਂਦੇ ਆ।
ਹਾਂ। ਲਓ ਜੀ, ਮੈਂ ਸਾਈਕਲ ਆਪਣੇ ਆਪ ਮੈਂ ਤੇਜ਼ ਕਰਤਾ, ਪੂਰਾ ਚੜ੍ਹਾਈ ਤੀ।
ਹਾਂ।
ਮੈਂ ਜਦ ਮਾਰਿਆ ਜ਼ੋਰ, ਪੈਡਲ ਖੁੱਲ੍ਹ ਗਿਆ।
ਹਾਂ।
ਪੈਡਲ ਖੁੱਲ੍ਹ ਕੇ ਵੱਖ ਪਰ ਪਾਸਾ ਗਿਰ ਗਿਆ। ਮੈਂ ਜ਼ੋਰ ਮਾਰਿਆ, ਮੈਂ ਦੂਏ ਪਾਸਾ ਗੋਲ ਗੱਪੇ ਵਾਲੇ ਕੋਲ ਗਿਰ ਗਿਆ। ਉਹ ਕਹਿੰਦਾ, "ਬਾਬਾ ਜੀ, ਕਿਆ ਹੋ ਗਿਆ?" ਮੈਂ ਕਿਹਾ, "ਯਾਰ, ਕਿਆ ਹੋਣਾ ਤਾ, ਮੇਰਾ ਪੈਡਲ ਖੁੱਲ੍ਹ ਗਿਆ।" ਦੋ ਜਣੇ ਤੇ ਉਹ ਫਟਾਫਟ ਮੈਨੂੰ ਚੱਕਾ ਵਿਚਾਰੇ। ਕਹਿੰਦੇ, "ਬਾਬਾ ਜੀ, ਬੈਠਾ ਹੋ ਜਾਓ, ਬੈਠਾ ਹੋ ਜਾਓ। ਸੱਟ ਤਾਂ ਨਹੀਂ ਵੱਜੀ, ਸੱਟ ਤਾਂ ਨਹੀਂ ਵੱਜੀ?" ਮੈਂ ਕਿਹਾ, "ਯਾਰ, ਸੱਟ ਤਾਂ ਵੱਜੀ ਹੋਊ ਆ।" ਹਾਂ, ਪਾਣੀ ਲਿਆਉਂਦੇ, ਮੈਂ ਪਾਣੀ ਨਾ ਪਿਲਾਇਓ।
ਕਾਹਤੇ?
ਮੈਂ ਕਿਹਾ, ਮੈਂ ਭਖਿਆ ਬਾਤ ਹੈ। ਮੈਂ ਠੰਡਾ ਪਾਣੀ ਪਿਲਾ ਦੇਣਾ ਤੁਸੀਂ।
ਅੱਛਾ।
ਲਓ ਜੀ, ਫਿਰ ਮੈਂ ਬੈਠਾ ਹੋ ਗਿਆ, ਫਿਰ ਮੈਨੂੰ ਆਰਾਮ ਆਇਆ।
ਹਾਂ।
ਫਿਰ ਉਹ ਮੁੰਡਾ ਕਹਿੰਦਾ, "ਬਾਬਾ ਜੀ, ਕੋਈ ਚਾਬੀ ਚੂਬੀ ਹੁਣ, ਕੋਈ ਹੀਲਾ ਕਰੀਏ।" ਮੈਂ ਕਿਹਾ ਵੀ ਚਾਬੀ ਦਾ ਹੀਲਾ ਤਾਂ ਹੁਣ ਜੇ ਕੋਈ ਟਰੈਕਟਰ ਵਾਲਾ ਆ ਗਿਆ, ਉਹਨੂੰ ਹੱਥ ਦੇ ਕੇ ਖੜਾ ਦੂੰਗਾ। ਮੈਂ ਕਿਹਾ ਟਰੈਕਟਰ ਵਾਲੇ ਕੋਲ ਚਾਬੀਆਂ ਹੁੰਦੀਆਂ।
ਹਾਂ, ਹਾਂ।
ਧੂੜ ਵਿੱਚ।
ਹਾਂ।
ਮੈਂ ਕਿਹਾ ਟਰੈਕਟਰ ਜੀ ਕੋਈ ਨਹੀਂ ਆਇਆ।
ਹਾਂ।
ਬੈਠੇ ਰਹੇ ਅਸੀਂ। ਉਹ ਮੁੰਡੇ ਨੇ ਜੋ ਕਰੀ ਸਕੂਟਰੀ ਸਟਾਰਟ, ਉਹ ਨੱਠ ਗਿਆ ਮਸੂਏ ਕਨੀ ਨੂੰ। ਉਹ ਜਾ ਕੇ ਵਿਚਾਰਾ ਚਾਬੀ ਤਾਂ ਨਹੀਂ ਮਿਲੀ, ਪਲਾਸ ਲੈ ਆਇਆ। ਪਲਾਸ ਲੈਣ ਕੇ ਕਹਿੰਦਾ, "ਬਾਬਾ ਜੀ, ਆਹ ਤੁਸੀਂ ਹੁਣ ਆਹ ਪੈਡਲ ਫੜੋ, ਘੁੰਮਣ ਨਾ ਦੇਈਂ, ਕੱਸ ਕੇ ਰੱਖ।" ਉਹਨਾਂ ਫਿਰ ਚਾਰ ਪੰਜ ਚੂੜੀਆਂ ਚੜ੍ਹਾਤੀਆਂ ਪਲਾਸ ਦੇ। ਮੈਨੂੰ ਕਹਿੰਦਾ, "ਬਾਬਾ ਜੀ, ਹੁਣ ਆਰਾਮ ਕਰ ਜਾਇਓ, ਬਹੁਤਾ ਜ਼ੋਰ ਨਾ ਮਾਰਿਓ।
ਜ਼ਿਆਦਾ ਨਾ ਭਜਾਇਓ ਸਾਈਕਲ।
ਗੁਰਦੁਆਰਾ ਪੁੱਜਣਾ, ਫਿਰ ਤੂੰ ਮਿਸਤਰੀ ਦੇ ਕੱਸਾ ਲਈ।"
ਹਾਂ। ਠੀਕ ਆ, ਠੀਕ ਆ, ਠੀਕ ਆ।
ਤਾਂ ਮੇਰਾ ਵਾਹਿਗੁਰੂ ਜੀ, ਤਾਂ ਮੇਰਾ ਖਹਿੜਾ ਛੁੱਟਿਆ।
ਖਹਿੜਾ ਛੁੱਟਿਆ।
ਮੈਂ ਤਾਂ ਬਚ ਗਿਆ।
ਲਓ ਜੀ, ਆ ਗਿਆ ਸਾਡਾ ਵੀਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਕਿਆ ਹਾਲ ਆ ਜੀ?
ਚੜ੍ਹਦੀ ਕਲਾ ਸਰ, ਤੁਸੀਂ ਦੱਸੋ?
ਬਸ ਠੀਕ ਆ ਜੀ, ਠੀਕ ਆ ਜੀ, ਐਨ ਵਧੀਆ। ਭਾਈ ਜੈਸਮੀਨ ਨੇ ਫੋਨ ਕਰਿਆ।
ਹਾਂਜੀ।
ਯਾਰ ਬਿਮਾਰ ਬਹੁਤ ਚੱਲੀ ਜਾਂਦੀ, ਪਤਾ ਨਹੀਂ ਕਿਆ ਹੋ ਗਿਆ, 3-4 ਦਿਨ ਹੋ ਗਏ।
ਅੱਛਾ ਜੀ।
ਤੇ ਫਿਰ ਅਸੀਂ ਕਿਹਾ ਵੀ ਚੱਲ ਇੱਕ ਵਾਰ ਸੈਂਪਲ ਦੇ ਕੇ ਦੇਖ ਲੈਂਦੇ ਆ ਨਾ ਬਲੱਡ ਦਾ, ਵੀ ਕੀ ਚੱਕਰ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੱਬ ਤੈਨੂੰ ਸੋਹਣੀ ਜਿਹੀ ਬਹੂ ਦੇਵੇ ਛੇਤੀ ਦੇ।
ਧੰਨਵਾਦ ਜੀ।
ਬੈਠੋ, ਬੈਠੋ ਵੀਰ। ਤੇ
ਠੀਕ ਠਾਕ?
ਹਾਂਜੀ, ਹਾਂਜੀ, ਵਧੀਆ। ਤੁਸੀਂ ਨਹੀਂ ਠੀਕ ਹੈਗੇ?
ਮੈਂ ਨਹੀਂ ਠੀਕ ਵੀਰੇ, ਸੈਂਪਲ ਦੇ।
ਦੇਖ ਲਓ ਜੀ।
ਬੁਖਾਰ ਚੜ੍ਹਦਾ ਹੈ।
ਠੀਕ ਹੈ।
ਕਿਹੜੇ ਲਊਗਾ ਮੈਨੂੰ ਮਾੜਾ ਜਿਹਾ ਦੇ।
ਆ ਜੋ ਲਿਖੇ ਹੋਏ ਡਾਕਟਰ ਨੇ, ਉਹ ਕਰ ਦਿੰਦੇ ਆ। ਟਾਈਫਾਇਡ ਵੀ ਦੇਖ ਲਾਂਗੇ ਇੱਕ ਵਾਰ।
ਟਾਈਫਾਇਡ ਜ਼ਰੂਰ ਦੇਖ ਲਈਂ ਮੇਰਾ ਵੀਰ, ਹਨਾ। ਕਾਂਬੇ ਜੇ ਵਾਲਾ ਬੁਖਾਰ ਚੜ੍ਹਦਾ ਯਾਰ।
ਠੀਕ ਹੈ ਜੀ।
ਹਾਂ, ਹਾਂ, ਜਿੱਦਾਂ ਕਾਂਬਾ ਜਿਹਾ ਛੱਡਦਾ ਹੁੰਦਾ ਨਾ।
ਕਰ ਲਓ ਜੀ ਆਪਾਂ।
ਦੁੱਖ ਨਾ ਲਾਈਂ, ਦੇਖ ਲਈਂ ਫਿਰ।
ਨਹੀਂ।
<laughs> ਦੁੱਖ ਤਾਂ ਹੁਣ ਲੱਗਣਾ ਹੀ ਜਿਹੜਾ ਲੱਗਣਾ ਭਾਈ।
ਕਈ ਦਿਨ ਹੋ ਗਏ ਉਹਦੇ।
ਅੱਛਾ ਜੀ।
ਸਾਰੇ ਉਲਝ ਗਏ।
ਠੀਕ।
ਇੱਕ ਤਾਂ ਹੱਥ ਠੰਡੇ ਪਏ ਤੇਰੇ।
ਲੈ।
ਉਹ ਕਿਆ ਕਰਾਂ ਜੀ? ਹਾਈ ਕਰਨ ਲੱਗਿਆ ਵੀਰਾ।
ਉਹਦੇ ਕਰਕੇ ਲੱਗਦਾ।
ਵੀਰਾ ਹਾਈ ਕਰਦਾ ਏ।
ਨੂਰੂ ਦੇਖਦੀ ਆ ਵੀ ਕਿਆ ਲੱਗੇ।
ਮਾਮੂ।
ਮਾਮੂ ਆ ਪੁੱਤ।
ਨੂਰੂ।
ਜ਼ਿਆਦਾ ਖੂਨ ਨਾ ਕੱਢੀ ਮੇਰਾ।
ਨਹੀਂ, ਥੋੜ੍ਹੀ ਕੱਢਾਂ।
ਬਥੇਰਾ ਪੀਤਾ ਵਾ ਮੇਰਾ ਨਾ।
ਪਾਪਾ ਦੇ ਦੋ ਝੁਟਕੀ।
ਲੈ।
ਵਾਹਿਗੁਰੂ। ਮੇਰਾ ਖੂਨ ਇਹੋ ਜਿਹਾ ਕਾਹਤੇ ਆ?
ਇਹੋ ਜਿਹਾ ਹੀ ਹੁੰਦਾ ਸਾਰਿਆਂ ਦਾ। ਉਹ ਦੇਖ ਉੱਧਰ ਨੂਰੂ, ਦੇਖ ਤੂੰ। ਉਹ ਡਰ ਗਈ। ਨੂਰੂ, ਹਾਈ ਹੋ ਗਈ।
ਹਾਈ ਹੋ ਗਈ, ਚਾਚੂ ਨੇ ਮਾਰਿਆ।
ਕੀ ਮਾਰ ਦੇ?
ਹੱਥ ਕਰ ਦੇ ਚਾਚੂ ਨੂੰ।
ਹੱਥ ਕਰ ਦੇ ਚਾਚੂ ਨੂੰ।
ਹੱਥ।
ਉਹ ਚਾਹ ਪੀਓਗੇ?
ਨਹੀਂ ਬਸ।
ਨਹੀਂ, ਲਿਆਓ ਘੁੱਟ ਕੁ।
ਨਹੀਂ, ਨਹੀਂ।
ਬਹਿ ਜਾਓ ਵੀਰੇ ਯਾਰ 2 ਮਿੰਟਾਂ।
12 ਵਜੇ ਤੱਕ ਰਿਪੋਰਟ ਦੇ ਦੀਂ, ਫਿਰ ਇਹਨਾਂ ਨੇ ਆਉਣਾ, ਫਿਰ ਮੈਂ ਦਿਖਾ ਲੂੰ, ਹਨਾ।
ਉਹ ਤਾਂ ਡਰ ਗਈ ਵਿਚਾਰੀ ਵੀ ਪਤਾ ਨਹੀਂ ਕਿਆ ਹੋ ਗਿਆ। ਹੈ ਨੂਰੂ, ਕਿਆ ਹੋ ਗਿਆ ਪੁੱਤ?